ਸਵਾਗਤ ਆ ਦੋਸਤੋ ਤੁਹਾਡਾ BABBU DAIRY FARM ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਗਾਂ ਵਿਕਾਊ ਆ, ਪਿੰਡ ਜਲਾਲ ਤੇ ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਬਾਈ ਜੀ, ਗਾਂ ਬਹੁਤ ਵਧੀਆ ਦੇਖ ਸਕਦੇ ਹੋ ਤੁਸੀਂ, ਪੂਰੀ ਹੈਵੀ weight ਦੀ ਆ ਤੇ ਥਣ ਹਵਾਨਾ ਵੀ ਬਹੁਤ ਸੋਹਣਾ, ਹੱਥ ਦੀ ਚਵਾਈ ਵਾਲੇ ਥਣ ਲੱਗੇ ਵੇ ਆ। ਤੇ ਸਾਰੀ ਜਾਣਕਾਰੀ ਵੀ ਲੈ ਕੇ ਦੇਵਾਂਗੇ ਆਪਾਂ ਬਾਈ ਤੋਂ ਵੀ ਕਿੰਨਵੇਂ ਸੂਏ ਆ, ਕਿੰਨੇ ਦਿਨ ਹੋ ਗਏ ਸੂਈ ਨੂੰ। ਬਿਲਕੁਲ ਦੁੱਧ ਵੀ ਹੁਣ ਤਿਆਰ ਆ ਤੇ ਬਹੁਤ ਸੋਹਣੀ ਜਿਹੜੀ ਬੈੜ ਆ ਤਿਆਰ ਹੋਈ ਵੀ ਆ। ਦਿਖਾਵਾਂਗੇ ਤੁਹਾਨੂੰ ਗੱਲਬਾਤ ਤੇ ਮਿਲਾਉਣੇ ਆ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਬਾਈ ਜੀ, ਆਪਣਾ ਨਾਮ ਦੱਸਿਓ।
ਗੋਰਾ।
ਗੋਰਾ ਜੀ। ਬਾਈ ਜੀ, ਆਪਾਂ ਜਿਹੜੀ ਆਹ ਬੈੜ ਆ ਸੇਲ ਕਰਨੀ ਆ ਤੇ ਕਿੰਨਵੇਂ ਸੂਈ ਆ ਇਹ?
ਹਾਂ, ਇਹ ਤੀਜਾ ਸੂਆ ਸੂਈ ਆ।
ਠੀਕ ਆ ਜੀ। ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਅੱਜ ਇਹਨੂੰ ਸੋਲਾਂ ਸਤਾਰਾਂ ਦਿਨ।
ਠੀਕ ਆ ਜੀ। ਤੇ ਤੋਰ ਕੇ ਦਿਖਾ ਦਿਓ ਜੀ। ਹੁਣ ਦੁੱਧ ਜਿਹੜਾ ਕਿੰਨਾ ਕੁ ਤਿਆਰ ਹੋਊਗਾ?
ਹੁਣ ਦੁੱਧ ਹੁੰਦਾ ਇਹਦੇ ਥੱਲੇ ਚੌਵੀ ਲੀਟਰ ਆ, ਠੀਕ ਹੈ ਨਾ?
ਠੀਕ ਆ ਜੀ।
ਤੇ ਆਪਾਂ ਵੀਹ ਅਗਲੇ ਨੂੰ ਤੋਲ ਕੇ ਦੇ ਦੇਣਾ।
ਠੀਕ ਆ ਜੀ। ਠੀਕ ਆ ਜੀ। ਲਓ ਵੀ ਮਿੱਤਰੋ, ਹੁਣ ਜਿਹੜਾ ਵੀਹ ਦਿਨ ਹੋ ਗਏ ਸੂਈ ਨੂੰ ਜੀ?
ਹੋ ਗਏ ਹੋਣਗੇ ਪੰਦਰਾਂ ਸੋਲਾਂ ਸਤਾਰਾਂ ਦਿਨ, ਵੀਹ ਦੇ ਨੇੜੇ ਤੇੜ ਆ।
ਅੱਛਾ, ਵੀਹ ਦੇ ਨੇੜੇ ਤੇੜ ਆ ਜੀ ਸੂਈ ਨੂੰ। ਤੇ ਹੁਣ ਦੁੱਧ ਵੀ ਜਿਹੜਾ ਚੌਵੀ ਕਿਲੋ ਤਿਆਰ ਆ। ਬਾਈ ਕਹਿੰਦੇ ਵੀਹ ਲੀਟਰ ਆਪਾਂ ਪੂਰਾ ਮਿਣ ਕੇ ਦੇਵਾਂਗੇ। ਤੋਰ ਕੇ ਦਿਖਾਉਣੇ ਤੇ ਰੇਟ ਵੀ ਜਿਹੜਾ ਵੀਡੀਓ ਦੇ ਵਿੱਚ ਕਰਾਂਗੇ ਤੇ ਐਂਡ ਤੱਕ ਵੀਡੀਓ ਜ਼ਰੂਰ ਦੇਖੋ। ਲਓ ਜੀ, ਤੋਰ ਲਓ ਇੱਧਰ ਨੂੰ। ਦੇਖ ਸਕਦੇ ਹੋ ਕੱਦ ਕਾਠ ਵੀ ਬਹੁਤ ਆ ਤੇ ਇਹੋ ਜਿਹੀ ਵੈੜ ਦੀ ਜਿਹੜੀ ਫੈਂਟ ਆ, ਫੈਂਟ ਵੀ ਬਹੁਤ ਵਧੀਆ ਆਉਂਦੀ ਆ। ਬਾਈ ਕਹਿੰਦੇ ਵੀ ਚਾਰ ਪੰਜ ਫੈਂਟ ਆਉਂਦੀ ਆ ਇਹਦੀ ਤੇ ਦੁੱਧ ਦੇਣ ਨੂੰ ਤਾਂ ਤੀਹ ਲੀਟਰ ਵੀ ਦੇ ਦੂਗੀ। ਫਿਰ ਇਸ ਹਿਸਾਬ ਨਾਲ ਫੈਂਟ ਵੀ ਘੱਟ ਜਾਂਦੀ ਆ। ਦੇਖੋ ਤੁਸੀਂ, ਇੱਧਰ ਨੂੰ ਲੈ ਚਲੋ ਗੇਟ ਕਨੀ, ਚੈੱਕ ਕਰ ਲਓ ਤੁਸੀਂ, ਕੱਦ ਦਾ ਅੰਦਾਜ਼ਾ ਲਾ ਸਕਦੇ ਹੋ ਤੁਸੀਂ ਬਾਈ ਦੇ ਹਿਸਾਬ ਨਾਲ। ਬਾਈ ਦਾ ਕੱਦ ਵੀ ਬਹੁਤ ਆ, ਪੂਰੀ ਹੈਵੀ weight ਦੀ ਆ। ਇੱਥੇ ਰੋਕ ਕੇ ਮਾੜਾ ਜਿਹਾ ਦੇਖੋ ਬਾਈ ਜੀ, ਥਣ ਹਵਾਨਾ ਵੀ ਪੂਰਾ ਵਧੀਆ ਬਣਿਆ ਹੋਇਆ, ਇੱਕੋ ਜਿਹੇ ਥਣ ਆ ਚਾਰੇ, ਪੂਰੀ ਮੋਟੀ ਚਵਾਈ ਆ, ਧਾਰ ਧੂਰ ਦੀ ਤਾਂ ਇੱਕ ਨੰਬਰ ਆ ਬਾਈ। ਦੇਖੋ, ਜਿਹੜੇ ਭਰਾ ਨੇ ਵੈੜ ਲੈਣੀ ਆ, ਬਹੁਤ ਸ਼ੌਕੀਨ ਵੈੜ ਆ, ਪੂਰੀ ਸੰਭੀ ਹੋਈ ਆ। ਜੇ ਦੁੱਧ ਉਸ ਹਿਸਾਬ ਨਾਲ ਕੱਢਣਾ ਹੋਵੇ ਬਾਈ ਕਹਿੰਦੇ ਵੀ ਤੀਹ ਪਲੱਸ ਦੇ ਦੂਗੀ, ਤੇ ਪਰ ਆਪਾਂ ਜਿਹੜੀ ਫੈਟ ਵੀ ਵਧੀਆ ਆਉਂਦੀ ਆ ਤੇ ਦੁੱਧ ਵੀ ਬਾਈ ਕਹਿੰਦੇ ਵੀ ਨਾਰਮਲ ਖੁਰਾਕ ਤੇ ਜਿਹੜਾ ਚੌਵੀ ਪੱਚੀ ਲੀਟਰ ਦਿੰਦੀ ਆ। ਦੇਖੋ, ਇੱਥੇ ਰੋਕ ਦਿਓ, ਇੱਥੇ ਦਿਖਾਉਣਾ ਤੁਹਾਨੂੰ ਖੜੀ ਵੈੜ ਦਾ ਥਣ ਹਵਾਨਾ ਚੈੱਕ ਕਰ ਲਓ ਬਾਈ। ਦੇਖੋ, ਇਹੋ ਜਿਹੀਆਂ ਵੈੜਾਂ ਹੀ ਚੰਗਾ ਦੁੱਧ ਕੱਢਦੀਆਂ ਗਰਮੀ ਸਰਦੀ 'ਚ ਜਦੋਂ ਮਰਜੀ। ਦੇਖ ਸਕਦੇ ਹੋ ਤੁਸੀਂ ਇੱਧਰੋਂ ਬਹਿਣੀ ਵਾਲੇ ਦੇ ਥਣ ਇੱਕੋ ਜਿਹੇ ਥਣ ਆ ਚਾਰੇ ਬਈ। ਉਧਰ ਨੂੰ ਹੱਕੋਗੇ ਮਾੜੇ ਜੀ? ਲਿਆਓ ਬਾਹਰ ਹੀ ਲਿਆਓ, ਫਿਰ ਬਾਹਰੋਂ ਦਿਖਾਉਣੇ। ਇੱਧਰ ਨੂੰ ਹੀ ਲੈ ਚਲੋ, ਇੱਥੇ ਰੋਕੋ, ਇੱਥੇ ਰੋਕੋ। ਥੋੜਾ ਜਿਹਾ ਵੱਸੇ ਦਾ ਕਰਦੀ ਆ ਬਾਈ। ਆਹ ਦੇਖੋ ਇੱਧਰ ਕਵੈਣੀ ਵਾਲੇ ਥਣ ਬਾਈ, ਚਾਰੇ ਥਣ ਇੱਕੋ ਜਿਹੇ ਲੱਗੇ ਹੋਏ ਆ। ਹਵਾਨਾ ਬਹੁਤ ਸੋਹਣਾ ਤਿਆਰ ਕੀਤਾ ਵੈੜ ਨੇ ਤੇ ਜਿਹੜੇ ਭਰਾ ਨੂੰ ਵੈੜ ਪਸੰਦ ਹੋਏ ਲੈ ਸਕਦੇ ਹੋ ਤੁਸੀਂ, ਪਿੰਡ ਜਲਾਲ ਤੇ ਜ਼ਿਲ੍ਹਾ ਬਠਿੰਡਾ। ਮੋਬਾਈਲ ਨੰਬਰ ਆਪਾਂ ਸਕਰੀਨ ਤੇ ਲਾਵਾਂਗੇ, ਉਸ ਨੰਬਰ ਤੇ ਬਣਦੀ ਜਾਣਕਾਰੀ ਲੈ ਲਿਓ ਤੇ ਰੇਟ ਆਪਾਂ ਵੀਡੀਓ 'ਚ ਕਰਾਉਣੇ ਆ, ਉੱਥੇ ਹੀ ਬੰਨ੍ਹ ਦਿਓ ਜੀ। ਦੇਖੋ ਮੂੰਹ ਮੱਥੇ ਦੀ ਕੁਆਲਿਟੀ, ਕਿਸੇ ਵੀ ਪੱਖ ਤੋਂ ਵਹਿੜ ਜਿਹੜੀ ਹੱਥ ਨਹੀਂ ਧਰਾਉਂਦੀ। ਦੇਖੋ, ਬਹੁਤ ਸੋਹਣੀ ਵਹਿੜ ਆ ਬਾਈ, ਕਿੱਲੇ ਤੇ ਬੰਨੀ ਸੋਹਣੀ ਲੱਗੂਗੀ। ਨਾਲੇ ਦੁੱਧ ਬਹੁਤ ਵਧੀਆ, ਫੈਂਟ ਵੀ ਪੂਰੀ ਵਧੀਆ ਆਉਂਦੀ ਆ, ਚਾਰ ਪੰਜ ਫੈਂਟ ਆਉਂਦੀ ਆ ਬਾਈ ਕਹਿੰਦੇ, ਤੇ ਹਜੇ ਤਾਂ ਫੈਂਟ ਵੀ ਵਧੂਗੀ ਜਿਸ ਹਿਸਾਬ ਨਾਲ ਤੋਕੜ ਹੋਊਗੀ। ਬਾਈ ਜੀ, ਰੇਟ ਦੱਸ ਦਿਓ ਜਾਇਜ਼ ਆ।
ਰੇਟ ਇਹਦਾ ਜੀ ਅੱਸੀ ਹਜ਼ਾਰ ਰੁਪਏ।
ਅੱਸੀ ਹਜ਼ਾਰ ਵਿੱਚੋਂ ਮਾਣ ਤਾਨ ਕਰੋਗੇ?
ਮਾਣ ਤਾਨ ਹੋ ਜੂ।
ਲਓ ਬਈ ਬਾਈ, ਜਿਹੜਾ ਵੀ ਭਰਾ ਆ ਕੇ ਇੱਥੇ ਸੌਦਾ ਕਰੂਗਾ, ਮੌਕੇ ਤੇ ਮਾਣ ਤਾਨ ਵੀ ਹੋ ਜਾਊਗਾ, ਤੇ ਫੋਨ ਲਾ ਕੇ ਤੁਸੀਂ ਸਾਰੀ ਜਾਣਕਾਰੀ ਵੀ ਲੈ ਸਕਦੇ ਹੋ ਬਾਈ ਤੋਂ।
ਹਾਂਜੀ ਹਾਂ, ਸਤਾਰਾਂ ਪੰਦਰਾਂ ਸਤਾਰਾਂ ਬਸ, ਵੀਹ ਤੋਂ ਹਲੇ ਘੱਟ,
ਅੱਛਾ, ਵੀਹ ਕੁ ਦਿਨ ਹੋ ਗਏ ਵੀ, ਵੀਹ ਤੋਂ ਘੱਟ ਘੱਟ ਆ, ਵੀਹ ਤੋਂ ਘੱਟ ਘੱਟ ਆ ਜੀ ਸੂਈ ਨੂੰ, ਤੇ ਦੁੱਧ ਜਿਹੜਾ ਹੁਣ ਚੌਵੀ ਲੀਟਰ ਤਿਆਰ ਆ। ਬਾਈ ਕਹਿੰਦੇ ਵੀਹ ਲੀਟਰ ਆਪਾਂ ਮਿਣ ਕੇ ਦੇਵਾਂਗੇ, ਤਿੰਨ ਟਾਈਮ, ਚਾਰ ਟਾਈਮ, ਜਿੰਨੇ ਮਰਜ਼ੀ ਟਾਈਮ ਤੁਸੀਂ ਚੋ ਕੇ ਦੇਖ ਲਓ।
ਜਿੰਨਾ ਟਾਈਮ ਮਰਜ਼ੀ।
ਹਾਂਜੀ, ਦੇਖੋ ਤੁਸੀਂ, ਬਹੁਤ ਸ਼ੌਕੀਨ ਵਹਿੜ ਆ ਬਾਈ। ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਪੜਤੇ ਵਾਲੀ ਵਹਿੜ ਆ ਤੁਹਾਡੇ ਵਾਸਤੇ ਅੱਜ ਲਿਆਂਦੀ।